ਕਹਿੰਦੇ ਗੁਰੂ ਨਾਨਕ ਦੇਵ ਮਹਾਰਾਜ ਜੀ ਇੱਕ ਸਮੇਂ ਠੱਗਾਂ ਦੇ ਪਿੰਡ ਦੇ ਵਿੱਚ ਜਾ ਕੇ ਉਹਨਾਂ ਨੇ ਟਿਕਾਣਾ ਕੀਤਾ। ਉਹ ਸਾਰਾ ਹੀ ਪਿੰਡ ਠੱਗਾਂ ਦਾ ਸੀ ਜੀ। ਉਹ ਪਿੰਡ ਦੇ ਵਿੱਚ ਕੋਈ ਜਾਇਆ ਨਹੀਂ ਸੀ ਕਰਦਾ। ਕਹਿੰਦੇ ਜਦੋਂ ਗੁਰੂ ਨਾਨਕ ਦੇਵ ਮਹਾਰਾਜ ਜੀ ਉਹ ਪਿੰਡ ਦੇ ਵਿੱਚ ਗਏ ਨਾ, ਤੇ ਉਹ ਪਿੰਡ ਵਾਲਿਆਂ ਨੇ ਇੱਕ ਸੰਧੀ ਕੀਤੀ ਹੋਈ ਸੀ, ਮਸ਼ਵਰਾ, ਕਿ ਜੇਕਰ ਮੇਰੇ ਘਰ ਦੇ ਵਿੱਚ ਕੋਈ ਆਵੇਗਾ, ਰਾਤ ਰੁਕੇਗਾ, ਤੇ ਉਹਨੂੰ ਮਾਰ ਕੇ ਸਾਰੇ ਪਿੰਡ ਨੇ ਉਹਦਾ ਧਨ ਲੁੱਟ ਲੈਣਾ, ਆਪਸ ਦੇ ਵਿੱਚ ਵੰਡ ਲੈਣਾ। ਪਰ ਗੁਰੂ ਨਾਨਕ ਦੇਵ ਮਹਾਰਾਜ ਜੀ ਉੱਥੇ ਉੱਥੇ ਗਏ ਨੇ ਜਿੱਥੇ ਜਿੱਥੇ ਵੱਡੇ ਕੌਡੇ ਵਰਗੇ ਰਾਖਸ਼ ਸਨ। ਗੁਰੂ ਨਾਨਕ ਦੇਵ ਮਹਾਰਾਜ ਜੀ ਤੇ ਭਾਈ ਮਰਦਾਨਾ ਜੀ ਨੇ ਇੱਕ ਘਰ ਦੇ ਵਿੱਚ ਟਿਕਾਣਾ ਕੀਤਾ। ਉਹਨਾਂ ਬੜੀ ਚੰਗੀ ਆਓ ਭਗਤ ਕੀਤੀ ਹੈ। ਰਾਤ ਦਾ ਪ੍ਰਸ਼ਾਦਾ ਬਣਾਇਆ, ਵਿੱਚ ਜ਼ਹਿਰ ਪਾ ਦਿੱਤਾ। ਗੁਰੂ ਨਾਨਕ ਦੇਵ ਜੀ ਨੇ ਛਕਣ ਤੋਂ ਇਨਕਾਰ ਕੀਤਾ। ਉਹਨਾਂ ਸੋਚਿਆ ਕਿ ਰਾਤ ਨੂੰ ਜਦੋਂ ਗੁਰੂ ਨਾਨਕ ਦੇਵ ਮਹਾਰਾਜ ਜੀ ਸੌਂ ਗਏ ਤੇ ਉਦੋਂ ਮਾਰ ਦਿਆਂਗੇ ਤੇ ਸਾਰਾ ਜਿਹੜਾ ਧਨ ਲੁੱਟ ਲਵਾਂਗੇ। ਕਹਿੰਦੇ ਜਦੋਂ ਅੰਮ੍ਰਿਤ ਵੇਲਾ ਹੋਇਆ ਨਾ ਜੀ, ਪਾਤਸ਼ਾਹ ਜੀ ਉਹ ਪਿੰਡ ਤੋਂ ਬਾਹਰ ਜਾ ਕੇ ਬੈਠ ਜਾਂਦੇ ਨੇ। ਬਾਹਰ ਜਾ ਕੇ ਬੈਠਦੇ ਨੇ ਤੇ ਉਹ ਜਿਹੜੇ ਘਰ ਦੇ ਵਿੱਚ ਪਾਤਸ਼ਾਹ ਜੀ ਬਿਰਾਜਮਾਨ ਸਨ, ਉਹ ਘਰਦਿਆਂ ਨੂੰ ਫਿਰ ਸਾਰੇ ਪਿੰਡ ਵਾਲੇ ਆਉਂਦੇ ਨੇ ਕਿ ਮਾਰ ਦਿੱਤਾ ਭਾਈ? ਕਹਿੰਦੇ ਨਹੀਂ, ਉਹ ਲੱਭੇ ਹੀ ਨਹੀਂ, ਪਤਾ ਨਹੀਂ ਕਿੱਥੇ ਚਲੇ ਗਏ। ਸਾਰੇ ਪਿੰਡ ਨੇ ਹੱਥਾਂ ਦੇ ਵਿੱਚ ਕੁਝ ਨਾ ਕੁਝ ਡੰਡੇ, ਸੋਟੇ, ਰੋੜੇ ਫੜੇ ਹੋਏ ਨੇ ਤੇ ਲੱਭਦੇ ਲੱਭਦੇ ਪਾਤਸ਼ਾਹ ਜੀ ਦੇ ਕੋਲੇ ਚਲੇ ਜਾਂਦੇ ਨੇ ਜੰਗਲ ਦੇ ਵਿੱਚ। ਕਹਿੰਦੇ ਜਦੋਂ ਉੱਥੇ ਜਾ ਕੇ ਪਾਤਸ਼ਾਹ ਜੀ ਦੇ ਕੋਲੇ ਜਾਂਦੇ ਨੇ, ਗੁਰੂ ਨਾਨਕ ਦੇਵ ਜੀ ਕੀਰਤਨ ਕਰ ਰਹੇ ਸੀਗੇ ਆਸਾ ਦੀ ਵਾਰ ਦਾ, ਅੰਮ੍ਰਿਤ ਵੇਲਾ ਸੀ। ਜਦੋਂ ਸਮਾਪਤੀ ਹੋਈ ਨਾ, ਤੇ ਉਹ ਪਿੰਡ ਵਾਲਿਆਂ ਨੇ ਆਖਿਆ ਕਿ ਤੁਸੀਂ ਸਾਡੇ ਨਾਲ ਧੋਖਾ ਕੀਤਾ, ਅਸੀਂ ਰਾਤ ਨੂੰ ਤੁਹਾਨੂੰ ਮਾਰ ਦੇਣਾ ਸੀ, ਪਰ ਤੁਸੀਂ ਬਚ ਕੇ ਆ ਗਏ ਹੋ ਤੇ ਛੱਡਦੇ ਅਸੀਂ ਹੁਣ ਵੀ ਨਹੀਂ। ਤੇ ਪਾਤਸ਼ਾਹ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਆਖਿਆ ਜੀ ਮਾਰ ਦਿੱਤਾ ਤੇ ਫਿਰ ਕੀ ਕਰੋਗੇ? ਕਹਿੰਦੇ ਸਾੜ ਦਿਆਂਗੇ। ਕਹਿੰਦੇ ਲੱਕੜਾਂ ਇਕੱਠੀਆਂ ਕਰ ਲਓ। ਕਹਿੰਦੇ ਉਹ ਸਾਰੇ ਪਿੰਡ ਨੇ ਰਲ ਕੇ ਲੱਕੜਾਂ ਇਕੱਠੀਆਂ ਕੀਤੀਆਂ ਤੇ ਪਾਤਸ਼ਾਹ ਜੀ ਕਹਿੰਦੇ ਮਾਰ ਕੇ ਫਿਰ ਅੱਗ ਵੀ ਲਾਉਣੀ ਹੈ ਤੇ ਅੱਗ ਵੀ ਲੈ ਕੇ ਆਓ। ਕਹਿੰਦੇ ਇੱਕ ਸਾਹਮਣੇ ਚਿਖਾ ਬਲ ਰਹੀ ਸੀ, ਕਿਸੇ ਬੰਦੇ ਨੂੰ ਸਾੜਿਆ ਜਾ ਰਿਹਾ ਸੀ। ਪਿੰਡ ਦੇ ਦੋ ਮੋਹਤਬਰ ਬੰਦੇ ਅੱਗ ਲੈਣ ਵਾਸਤੇ ਚਲੇ ਜਾਂਦੇ ਨੇ ਜੀ। ਜਦੋਂ ਅੱਗ ਲੈਣ ਵਾਸਤੇ ਗਏ ਨਾ, ਉੱਥੇ ਪਹੁੰਚੇ, ਕਹਿੰਦੇ ਉੱਥੇ ਜਮਦੂਤ ਤੇ ਦੇਵਗਣ, ਇੱਕ ਪਰਮਾਤਮਾ ਵੱਲੋਂ ਭੇਜੇ ਗਏ ਨੇ ਤੇ ਇੱਕ ਜਮਦੂਤ ਨੇ, ਉਹ ਆਤਮਾ ਨੂੰ ਲੈਣ ਵਾਸਤੇ ਆਏ ਸੀ।
ਉਹਨਾਂ ਦੀ ਆਪਸ ਦੇ ਵਿੱਚ ਲੜਾਈ ਹੋ ਰਹੀ ਹੈ ਕਿ ਇਹ ਆਤਮਾ ਨੂੰ ਅਸੀਂ ਲੈ ਕੇ ਜਾਣਾ ਤੇ ਦੇਵਗਣ ਕਹਿੰਦੇ ਨੇ ਕਿ ਆਤਮਾ ਨੂੰ ਅਸੀਂ ਲੈ ਕੇ ਜਾਣਾ। ਉਹ ਪਿੰਡ ਵਾਲੇ ਮੋਹਤਬਰ ਬੰਦੇ ਸੁਣ ਰਹੇ ਨੇ ਬੜੇ ਧਿਆਨ ਦੇ ਨਾਲ। ਉਹ ਜਮਦੂਤ ਪੁੱਛਦੇ ਨੇ ਕਿ ਇਹਨੇ ਸਾਰੀ ਜ਼ਿੰਦਗੀ ਦੇ ਵਿੱਚ ਬੜੇ ਮਾੜੇ ਕਰਮ ਕੀਤੇ ਤੇ ਇਹਨੂੰ ਪਰਮਾਤਮਾ ਦੇ ਦਰਬਾਰ ਦੇ ਵਿੱਚ ਜਗ੍ਹਾ ਨਹੀਂ ਮਿਲ ਸਕਦੀ, ਤੇ ਫਿਰ ਤੁਸੀਂ ਕਿਵੇਂ ਲੈਣ ਵਾਸਤੇ ਆਏ ਹੋ? ਉਹ ਜਿਹੜੇ ਦੇਵਗਣ ਸੀ ਨਾ ਜੀ, ਉਹ ਦੱਸਦੇ ਨੇ ਕਿ ਇਹਦੀ ਬਲਦੀ ਹੋਈ ਚਿਖਾ ਦੇ ਵੱਲ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਨਜ਼ਰ ਪੈ ਗਈ, ਕਹਿੰਦੇ ਇਸ ਕਰਕੇ ਇਹਦੇ ਸਾਰੇ ਪਾਪ ਕੱਟੇ ਗਏ। ਉਹ ਬੜੇ ਹੈਰਾਨ ਹੋਏ, ਉਹ ਜਿਹੜੇ ਉੱਥੇ ਅੱਗ ਲੈਣ ਵਾਸਤੇ ਆਏ ਸੀ। ਕਹਿੰਦੇ ਉਹਨਾਂ ਅੱਗ ਚੱਕੀ ਤੇ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਕੋਲ ਚਲੇ ਜਾਂਦੇ ਨੇ ਤੇ ਪਾਤਸ਼ਾਹ ਜੀ ਨੇ ਆਖਿਆ, ਭਾਈ ਸਮਝ ਲੱਗੀ ਆ ਕੁਝ? ਤੇ ਪੈਰਾਂ ਤੇ ਡਿੱਗਦੇ ਨੇ, ਮਾਫੀ ਮੰਗਦੇ ਨੇ ਕਿ ਪਾਤਸ਼ਾਹ ਜੀ ਸਾਰੀ ਉਮਰ ਪਾਪ ਕਰਦਿਆਂ ਗਵਾ ਲਈ, ਸਾਰੀ ਉਮਰ ਧਨ ਲੁੱਟਿਆ। ਗੁਰਬਾਣੀ ਦੇ ਵਿੱਚ ਪਾਤਸ਼ਾਹ ਜੀ ਦਾ ਵਚਨ ਆਉਂਦਾ, ਕਹਿੰਦੇ ਆਪਾਂ ਕਿਸੇ ਦੇ ਨਾਲ ਠੱਗੀ ਮਾਰਦੇ ਆ ਨਾ ਜੀ, ਤੇ ਸੰਸਾਰ ਹੈ, ਬੜਾ ਕੁਝ ਹੋ ਜਾਂਦਾ ਹੈ, ਧੀਆਂ ਵਾਸਤੇ ਪੁੱਤਰਾਂ ਵਾਸਤੇ ਕਰਦੇ ਆ, ਵਾਧਾ ਘਾਟਾ ਕਰਨਾ ਪੈਂਦਾ ਹੈ। ਪਰ ਗੁਰਬਾਣੀ ਦਾ ਵਚਨ ਹੈ, ਕਹਿੰਦੇ ਉਹ ਪਾਪਾਂ ਦਾ ਭਾਗੀ ਤੂੰ ਹੀ ਹੈ, ਤੇਰੇ ਪੁੱਤਰਾਂ ਨੇ ਪਾਪਾਂ ਦੇ ਭਾਗੀ ਨਹੀਂ ਬਣਨਾ। ਜਿਨ੍ਹਾਂ ਵਾਸਤੇ ਤੂੰ ਲੁੱਟਿਆ ਉਹ ਪਾਪਾਂ ਦੇ ਭਾਗੀ ਨਹੀਂ, ਲੇਖਾ ਤੈਨੂੰ ਦੇਣਾ ਪੈਣਾ। ਪਾਪ ਕਮਾਵੰਦਿਆ ਤੇਰਾ ਕੋਈ ਨਾ ਬੇਲੀ ਰਾਮ। ਕਹਿੰਦੇ ਤੂੰ ਪੱਕ ਪਾਪ ਕਰ ਰਿਹਾ ਨਾ, ਉਹਦਾ ਲੇਖਾ ਤੂੰ ਹੀ ਦੇਣਾ। ਕਹਿੰਦੇ ਸਾਰੇ ਨਗਰ ਨੇ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਢਹਿ ਕੇ ਮਾਫੀ ਮੰਗੀ ਹੈ ਕਿ ਪਾਤਸ਼ਾਹ ਜੀ ਮਾਫ ਕਰ ਦਿਓ।